ਜਿਹੜੇ ਕਹਿੰਦੇ ਨਾ ਮਨ ਨੂੰ ਟਿਕਾ ਕੇ ਬਾਣੀ ਪੜ੍ਹੋ, ਦਰਅਸਲ ਉਹਨਾਂ ਨੂੰ ਕੋਈ ਬਹੁਤ ਗਿਆਨ ਨਹੀਂ ਹੈ, ਸਮਝ ਨਹੀਂ ਹੈ। ਇੰਜ ਕਹਿਣਾ ਚਾਹੀਦਾ ਹੈ, ਬਾਣੀ ਪੜ੍ਹੋ, ਬਾਣੀ ਜਪੋ ਤਾਂ ਕਿ ਮਨ ਟਿਕ ਜਾਏ। ਮਨ ਪਹਿਲੇ ਕਿਸ ਤਰ੍ਹਾਂ ਟਿਕ ਜਾਏਗਾ, ਕਿਵੇਂ ਟਿਕ ਜਾਏਗਾ? ਕਹਿੰਦੇ ਨੇ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ। ਹੱਦ ਹੋ ਗਈ, ਸਮਝ ਨਹੀਂ ਹੈ। ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋ ਜਾਏ। ਬਿਨਾਂ ਗੁਰਦੁਆਰੇ ਆਇਆਂ ਮਨ ਕਿਸ ਤਰ੍ਹਾਂ ਸ਼ੁੱਧ ਹੋਵੇਗਾ? ਕਿਵੇਂ ਸ਼ੁੱਧ ਹੋਵੇਗਾ? ਬਿਨਾਂ ਜਪ ਕੀਤਿਆਂ, ਬਿਨਾਂ ਬਾਣੀ ਜਪਿਆਂ ਮਨ ਕਿਵੇਂ ਟਿਕੇਗਾ? ਮਨ ਨੂੰ ਟਿਕਾ ਕੇ ਬਾਣੀ ਜਪੋ, ਗਲਤ। ਬਾਣੀ ਜਪੋ ਤਾਂ ਕਿ ਮਨ ਟਿਕ ਜਾਏ। ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ, ਗਲਤ। ਗੁਰਦੁਆਰੇ ਜਾਓ, ਸਤਸੰਗ ਦੇ ਵਿੱਚ ਜਾਓ ਤਾਂ ਕਿ ਮਨ ਸ਼ੁੱਧ ਹੋ ਜਾਏ। ਬਿਨ ਭਾਗਾਂ ਸਤਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀ।